ਹਾਂਜੀ ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਪੋਟਾਸ਼ ਤੱਤ ਬਾਰੇ ਗੱਲਬਾਤ ਕਰਨੀ ਹੈ। ਪੋਟਾਸ਼ ਤੱਤ ਉਨਾ ਹੀ ਜ਼ਰੂਰੀ ਹੈ ਜਿਵੇਂ ਆਪਾਂ ਕਣਕ ਦੇ ਵਿੱਚ DAP ਬਿਜਾਈ ਟਾਈਮ ਪਾਉਂਦੇ ਹਾਂ। DAP ਤੋਂ ਇਲਾਵਾ ਕਈ ਕਿਸਾਨ ਵੀਰ ਜਿਹੜੇ ਹੈਗੇ ਪੋਟਾਸ਼ ਤੱਤ ਕਣਕ ਦੀ ਫਸਲ ਨੂੰ ਨਹੀਂ ਦਿੰਦੇ। ਪੋਟਾਸ਼ ਦੇ ਕਈ ਰੋਲ ਨੇ, ਮਹੱਤਵਪੂਰਨ ਰੋਲ, ਚਾਹੇ ਉਹ ਵਾਟਰ ਮੂਵਮੈਂਟ ਦੇ ਵਿੱਚ ਹੋਵੇ, ਚਾਹੇ ਉਹ ਜਿਹੜੇ ਫੋਟੋਸਿੰਥੇਟਸ ਨੇ, ਭੋਜਨ ਪਦਾਰਥ ਆ, ਉਹ ਸਾਰੀ ਬੂਟੇ ਦੇ ਵਿੱਚ ਉਹਦੀ ਮੂਵਮੈਂਟ ਕਰਨੀ ਹੋਵੇ, ਚਾਹੇ ਪਾਣੀ ਨੂੰ ਵੱਖ-ਵੱਖ ਜਗ੍ਹਾ 'ਤੇ ਪਹੁੰਚਾਉਣਾ ਹੋਵੇ, ਚਾਹੇ ਔਸਮੋਟਿਕ ਪ੍ਰੈਸ਼ਰ ਜਿਹੜਾ ਬੂਟੇ ਦਾ ਮੇਨਟੇਨ ਕਰਨਾ ਹੋਵੇ, ਚਾਹੇ ਇਵੈਪੋ ਟਰਾਂਸਪੀਰੇਸ਼ਨ ਆ ਉਹਨੂੰ ਬੈਲੈਂਸ ਕਰਕੇ ਰੱਖਣਾ ਹੋਵੇ, ਬਿਮਾਰੀਆਂ ਅਤੇ ਕੀੜਿਆਂ ਮਕੌੜਿਆਂ ਪ੍ਰਤੀ ਸਹਿਣਸ਼ੀਲਤਾ ਫਸਲ ਦੇ ਵਿੱਚ ਪੈਦਾ ਕਰਨੀ ਹੋਵੇ, ਵੱਖ-ਵੱਖ ਰੋਲ ਨੇ। ਆਮ ਤੌਰ 'ਤੇ ਆਪਾਂ ਜਿਹੜਾ ਪੋਟਾਸ਼ ਤੱਤ ਆ ਕਿਸਾਨ ਵੀਰੋ, ਇਹਨੂੰ ਨਗਲੈਕਟ ਕਰ ਦਿੰਦੇ ਹਾਂ, ਪਰ ਪੋਟਾਸ਼ ਤੱਤ ਤੁਸੀਂ ਇਹ ਦੇਖੋ ਵੀ ਕਈ ਕੰਟਰੀਆਂ ਦੇ ਵਿੱਚ ਨਾ ਜਿਹੜੇ ਫਾਰਮ, ਵੱਡੇ ਫਾਰਮ ਨੇ, ਉੱਥੇ ਬਿਜਾਈ ਤੋਂ ਇਲਾਵਾ ਗ੍ਰੇਨ ਫਿਲਿੰਗ ਟਾਈਮ, ਮਤਲਬ ਜਦੋਂ ਗੋਭ 'ਚ ਆ, ਗ੍ਰੇਨ ਫਿਲਿੰਗ ਤੋਂ ਪਹਿਲਾਂ, ਗੋਭ ਟਾਈਮ, ਨਸਾਰੇ ਤੋਂ ਪਹਿਲਾਂ ਫਸਲ ਨੂੰ ਵਾਟਰ ਸੋਲੂਬਲ ਪੋਟਾਸ਼ ਦਿੱਤੀ ਜਾਂਦੀ ਹੈ। ਉਹਦਾ ਕਾਰਨ ਕੀ ਹੈ? ਦੇਖੋ, ਜੇ ਪੋਟਾਸ਼ ਤੁਸੀਂ ਨਹੀਂ ਪਾਉਂਗੇ, ਪੋਟਾਸ਼ ਨਹੀਂ ਪਾਉਂਗੇ, ਫੋਟ ਵੀ ਕਣਕ ਤੁਹਾਡੀ ਉਨੀ ਹੀ ਕਰੂਗੀ, ਕੱਦ ਕਾਠ ਵੀ ਉਵੇਂ ਕਰੂਗੀ। ਪਰ ਕਈ ਵਾਰੀ ਆਪਾਂ ਦੇਖਦੇ ਹਾਂ ਨਾ ਕਿ ਮਗਰੋਂ ਆ ਕੇ ਕਣਕ ਉੱਪਰੋਂ ਹੋ ਗਈ ਭਾਰੀ ਅਤੇ ਮਾੜੀ ਜਿਹੀ ਹਵਾ ਆਈ ਅਤੇ ਜਾ ਪਈ ਨਾਲ ਹੀ ਵਿਛ ਗਈ। ਉਹ ਚੀਜ਼ ਤੋਂ ਪੋਟਾਸ਼ ਤੱਤ ਕਾਫੀ ਬਚਾਉਂਦਾ। ਕਈ ਕਿਸਾਨ ਵੀਰ ਕਹਿੰਦੇ ਕਿ ਅਸੀਂ ਝੋਨੇ ਦੇ ਵਿੱਚ ਪੋਟਾਸ਼ ਪਾਈ ਸੀ, ਕੀ ਸਾਨੂੰ ਲੋੜ ਹੈ? ਦੇਖੋ ਕਿਸਾਨ ਵੀਰੋ, ਜਿਹੜੀ ਵੀ ਫਸਲ ਦੀ, ਝੋਨੇ ਨੂੰ ਤਾਂ ਆਪਾਂ ਯੂਰੀਆ ਵੀ ਪਾਈ ਸੀ, ਝੋਨੇ ਨੂੰ ਆਪਾਂ ਕਈ ਕਿਸਾਨ ਵੀਰ ਫਾਸਫੋਰਸ ਵੀ ਦੇ ਦਿੰਦੇ, ਹਾਲਾਂਕਿ ਜ਼ਰੂਰਤ ਨਹੀਂ ਹੁੰਦੀ, ਕਣਕ ਵਾਲੀ ਹੋਈ ਕੰਮ ਕਰਦੀ ਹੁੰਦੀ ਹੈ। ਝੋਨੇ ਨੂੰ ਆਪਾਂ ਜਿੰਕ ਵੀ ਦਿੰਦੇ ਹਾਂ, ਜਿੰਕ ਦੀ ਘਾਟ ਕਣਕ 'ਚ ਵੀ ਆ ਜਾਂਦੀ ਹੈ, ਇਸ ਵਾਰ ਵੀ ਆਊਗੀ, ਹਰ ਸਾਲ ਹੀ ਆਉਂਦੀ ਹੈ। ਕਾਰਨ ਕੀ ਹੈ? ਜਿੱਥੇ ਤਾਂ ਜਿਹੜੇ ਕਿਸਾਨ ਵੀਰ ਜਿਹੜੇ ਹੈਗੇ ਆ ਕੋਈ ਔਰਗੈਨਿਕ ਫਾਰਮਿੰਗ ਕਰਦੇ ਆ ਜਾਂ ਜ਼ਮੀਨ 'ਚ ਫਸਲਾਂ ਦੀ ਰਹਿੰਦ ਖੂੰਹਦ 3-4 ਸਾਲ ਤੋਂ ਵਾਹ ਰਹੇ ਆ, ਪਹਿਲੇ ਸਾਲ ਨਹੀਂ, 3-4 ਸਾਲ ਤੋਂ ਵਾਹ ਰਹੇ ਆ, ਜ਼ਮੀਨ 'ਚ ਹਰੀ ਖਾਦ ਕਰਦੇ ਆ, ਨਹਿਰੀ ਪਾਣੀ ਆ, ਬਹੁਤ ਪੱਕੀ ਜ਼ਮੀਨ ਆ, ਉਹਨਾਂ ਦੇ ਤਾਂ ਹੋ ਸਕਦਾ ਜ਼ਰੂਰਤ ਨਾ ਹੋਵੇ, ਕੋਈ 10-20%, 25%। ਪਰ ਤੁਸੀਂ ਇਹ ਦੇਖੋ ਵੀ ਜਿਹੜੇ ਗੁਰਦਾਸਪੁਰ, ਹੁਸ਼ਿਆਰਪੁਰ, ਰੋਪੜ, ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਆ ਨਾ, ਇੱਥੇ ਮਾਲਵੇ ਏਰੀਏ ਨਾਲੋਂ, ਦੱਖਣੀ ਪੱਛਮੀ ਜ਼ਿਲ੍ਹਿਆਂ ਨਾਲੋਂ ਵੀ ਪੋਟਾਸ਼ ਦੀ ਵੱਧ ਘਾਟ ਆਉਂਦੀ ਹੈ। ਅਤੇ ਇੱਥੇ ਜਿਹੜੀ ਇਹ ਦਰਮਿਆਨੀਆਂ ਜ਼ਮੀਨਾਂ 'ਚ ਜਾਂ ਮਿੱਟੀ ਪਰਖ ਆਧਾਰ 'ਤੇ ਜਾਂ ਦਰਮਿਆਨੀਆਂ ਜ਼ਮੀਨਾਂ ਜਿਹੜੀ ਸਿਫਾਰਸ਼ ਆ 40 ਕਿੱਲੋ MOP ਦੀ ਸਿਫਾਰਸ਼ ਆ 60% ਵਾਲੀ ਦੀ। ਅਤੇ ਆਪਣਾ ਜਿਹੜੇ ਦੱਖਣੀ ਪੱਛਮੀ ਜ਼ਿਲ੍ਹੇ ਆ, ਜਾਂ ਸਾਰਾ ਮਾਲਵਾ ਰੀਜਨ ਲਾ ਲਈਏ, ਉੱਥੇ ਜਿਹੜਾ ਹੈਗਾ ਤਕਰੀਬਨ ਤਕਰੀਬਨ 20 ਕਿੱਲੋ ਮਿਊਰੇਟ ਆਫ ਪੋਟਾਸ਼ 60% ਵਾਲੀ। ਇਹ ਮਿਊਰੇਟ ਆਫ ਪੋਟਾਸ਼ ਹੈ। ਇੱਕ ਸਲਫੇਟ ਆਫ ਪੋਟਾਸ਼ ਆਉਂਦੀ ਹੈ 50% ਵਾਲੀ, ਉਹ 24 ਕਿੱਲੋ ਪੈਂਦੀ। ਜਿੱਥੇ 20 ਕਿੱਲੋ 60% ਵਾਲੀ ਪੈਂਦੀ, ਉੱਥੇ ਉਹ 24 ਕਿੱਲੋ ਪਾਉਣੀ ਪੈਂਦੀ 50% ਵਾਲੀ। ਇੱਕ ਆਉਂਦੀ ਪੋਟਾਸ਼ ਡਰਾਈਵਡ ਫਰੋਮ ਮੋਲੈਸਿਸ, 14.5% ਪੋਟਾਸ਼ ਹੁੰਦੀ ਹੈ। ਉਹ 100 ਕਿੱਲੋ 'ਚੋਂ 14.5% ਤੱਤ ਮਿਲਦਾ ਹੈ। ਜਿਵੇਂ 60% ਵਾਲੀ 'ਚ 60 ਕਿੱਲੋ ਮਿਲਦਾ 100 ਕਿੱਲੋ 'ਚੋਂ। ਉਹਦੀ ਫਿਰ ਜਾ ਕੇ ਜ਼ਰੂਰਤ ਪੈਂਦੀ, ਜੇ ਆਪਾਂ 20 ਕਿੱਲੋ ਮਿਊਰੇਟ ਆਫ ਪੋਟਾਸ਼ ਦੇ ਬਰਾਬਰ ਆਪਾਂ ਉਹ ਖਾਦ ਦੇਣੀ ਆ, ਤਾਂ ਫਿਰ ਆਪਾਂ ਨੂੰ ਜਾ ਕੇ ਉਹ 80 ਕਿੱਲੋ ਦੇ ਬਰਾਬਰ, ਤਕਰੀਬਨ ਤਕਰੀਬਨ 70 ਤੋਂ 80 ਕਿੱਲੋ ਪਾਉਣੀ ਪੈਂਦੀ ਹੈ। ਤਾਂ ਇਹਨੂੰ ਤੁਸੀਂ ਬਿਜਾਈ ਟਾਈਮ ਕੋਸ਼ਿਸ਼ ਕਰੋ ਕਿ ਆਪਾਂ ਮੂਹਰੇ ਛਿੱਟਾ ਦੇ ਦਈਏ, ਚਾਹੀ ਤਾਂ ਜਿਹੜੀ ਪਾਊਡਰ ਫੋਰਮ ਦੇ ਵਿੱਚ ਆਉਂਦੀ ਹੈ, ਜਾਂ ਆਪਾਂ ਜੇ ਦਾਣੇਦਾਰ ਫੋਰਮ ਦੇ ਵਿੱਚ ਹੈਗੀ ਤਾਂ ਕੋਸ਼ਿਸ਼ ਕਰੀਏ ਡਰਿੱਲ ਕਰੀਏ, ਰੂਟ ਜ਼ੋਨ 'ਚ ਪਹੁੰਚ ਜਾਂਦੀ ਹੈ। ਜਿਹੜੀ ਡਰਿੱਲ ਕੀਤੀ ਖਾਦ ਆ ਨਾ ਕੋਈ ਵੀ, ਉਹਦਾ ਰਿਜ਼ਲਟ ਆਪਾਂ ਨੂੰ ਦੀ ਬੈਸਟ ਮਿਲਦਾ ਹੁੰਦਾ। ਅਤੇ ਜਾਂ ਫਿਰ ਆਪਾਂ ਪਹਿਲੇ ਪਾਣੀ ਤੱਕ, ਦੂਜੇ ਪਾਣੀ ਤੱਕ ਵੀ ਪਾ ਸਕਦੇ। ਦੇਖੋ, ਜਿਹੜੀ ਪੋਟਾਸ਼ ਹੈ, ਜਦੋਂ ਫੋਟ ਕਰ ਰਹੀ ਹੈ ਫਸਲ, 40-50% ਉਹਨੂੰ ਉਦੋਂ ਜ਼ਰੂਰਤ ਹੈ, ਅਤੇ ਮਤਲਬ ਜਿੰਨੀ ਕੁ ਰਿਕੁਆਇਰਮੈਂਟ ਉਹਦਾ ਕਹਿਣਾ ਟੋਟਲ ਹਿੱਸੇ ਦਾ। ਅਤੇ ਉਦੋਂ ਬਾਅਦ ਵੀ ਜਦੋਂ ਫੋਟ ਕਰ ਹਟਦੀ, ਰੀਪਰੋਡਕਟਿਵ ਫੇਜ਼ ਤੋਂ ਲੈ ਕੇ ਗ੍ਰੇਨ ਫਿਲਿੰਗ ਕੰਪਲੀਟ ਹੋਣ ਤੱਕ ਅਤੇ ਪੱਕਣ ਤੱਕ, ਤੁਸੀਂ ਦੇਖੋ ਜਿੱਥੇ ਪੋਟਾਸ਼ ਤੱਤ ਦੀ ਘਾਟ ਆ ਨਾ, ਉੱਥੇ ਤੁਹਾਡੇ ਜਦੋਂ ਕੁ ਸਿੱਟਿਆਂ ਦੇ ਵਿੱਚ ਦਾਣੇ ਭਰਨੇ ਸ਼ੁਰੂ ਹੁੰਦੇ, ਨਾਲ ਹੀ ਪੱਤੇ ਆ ਜਿਹੜੇ ਉਹ ਪੀਲੇ ਲਾਲ ਸੁੱਕਣ ਜਿਹੇ ਲੱਗ ਪੈਂਦੇ ਕਣਕ ਦੇ। ਅਤੇ ਜਿੱਥੇ ਪੋਟਾਸ਼ ਪ੍ਰੋਪਰ ਹੈ, ਜ਼ਮੀਨ ਦੇ ਵਿੱਚ ਅਵੇਲੇਬਿਲਟੀ ਹੈਗੀ, ਜਾਂ ਆਪਾਂ ਦਿੱਤੀ ਹੋਈ ਆ ਖਾਦ ਪੂਰੀ, ਜਾਂ ਜ਼ਮੀਨ ਬਹੁਤ ਭਾਰੀ ਆ, ਨਹਿਰੀ ਪਾਣੀ ਲੱਗਦਾ, ਉੱਥੇ ਐਂਡ ਤੱਕ ਪੱਕਣ ਤੱਕ ਜਿਹੜੇ ਹੈਗੇ, ਜਦੋਂ ਤੱਕ ਜਿਹੜੇ ਹੈਗੇ ਸਿੱਟੇ ਆਪਦਾ ਰੰਗ ਵਟਾਉਣਾ ਨਹੀਂ ਸ਼ੁਰੂ ਕਰਦੇ, ਪੱਤੇ ਤੁਹਾਡੇ ਝੰਡਾ ਪੱਤਾ ਹਰਾ ਰਹਿੰਦਾ ਪੂਰਾ। ਅਤੇ ਵੱਡਾ ਆਪਾਂ ਨੂੰ ਜਿਹੜਾ ਫਾਇਦਾ ਇਹਦਾ ਇਹ ਮਿਲੂਗਾ, ਬਿਮਾਰੀਆਂ, ਕੀੜੇ ਮਕੌੜਿਆਂ ਤੋਂ, ਸਟਰੈਸ ਤੋਂ ਬਚਾਅ। ਪਲੱਸ ਜਦੋਂ ਤੁਹਾਡੀ ਕਣਕ ਕਈ ਵਾਰ ਹਵਾ ਦੇ ਥੋੜ੍ਹੀ ਬਹੁਤੀ ਹਵਾ ਨਾਲ ਡਿੱਗ ਪੈਂਦੀਆਂ ਨਾ ਕਣਕਾਂ, ਉੱਥੇ ਜਿੱਥੇ ਪੋਟਾਸ਼ ਪ੍ਰੋਪਰ ਮਾਤਰਾ ਦੇ ਵਿੱਚ ਆਪਾਂ ਕਣਕ ਨੂੰ ਦਿੱਤੀ ਹੋਈ ਆ, ਜਿੱਥੇ ਜ਼ਮੀਨ ਦੇ ਵਿੱਚ ਆਪਾਂ ਪੋਟਾਸ਼ ਡਰਿੱਲ ਕੀਤੀ ਹੈ ਜਾਂ ਉਹਨੂੰ ਛਿੱਟਾ ਦਿੱਤਾ ਆਪਣੇ ਪਹਿਲੇ ਪਾਣੀ 'ਤੇ ਕਹਿ ਲਈਏ, ਜਾਂ ਵਾਟਰ ਸੋਲੂਬਲ ਪੋਟਾਸ਼ ਆਪਾਂ ਜਿਹੜੀ ਹੈਗੀ ਹੈ, ਮਤਲਬ ਅਵੇਲੇਬਿਲਟੀ ਉਹਨੂੰ ਪ੍ਰੋਪਰ ਹੈਗੀ ਹੈ, ਜਾਂ ਵਾਟਰ ਸੋਲੂਬਲ ਪੋਟਾਸ਼ ਆਪਾਂ ਤਕਰੀਬਨ ਜਿਹੜੀ ਹੈਗੀ ਫੋਰ ਟਾਈਮ ਪਹਿਲੇ ਅਤੇ ਦੂਜੇ ਪਾਣੀ 'ਤੇ ਕਦੋਂ ਵੀ ਆਪਾਂ ਜਿਹੜੀ ਹੈਗੀ ਛਿੱਟਾ ਦੇ ਤੀ, ਉੱਥੇ ਤੁਹਾਡੀ ਕਣਕ ਆ ਜਿਹੜੀ ਉਹ ਰਜਿਸਟ ਕਰੂਗੀ ਡਿੱਗਣ ਤੋਂ। ਛੇਤੀ ਕੀਤਿਆਂ ਜਿਹੜੀ ਕਣਕ ਆ ਤੁਹਾਡੀ ਡਿੱਗੂਗੀ ਨਹੀਂ, ਡਿੱਗਣ ਤੋਂ ਬਹੁਤ ਬਚਾਉਂਦੀ ਹੈ। ਬਹੁਤ ਬਹੁਤ ਧੰਨਵਾਦ ਅਤੇ ਦਾਣਾ ਭਾਰਾ ਕਰਨ 'ਚ ਵੀ ਮਦਦ ਕਰਦੀ ਹੈ। ਮਿਹਰਬਾਨੀ, ਸ਼ੁਕਰੀਆ, ਧੰਨਵਾਦ ਜੀ।